ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਕਿ ਸਾਡਾ ਟੀਚਾ 2047 ਤੱਕ ਭਾਰਤ ਨੂੰ ਇੱਕ ਵਿਕਸਿਤ ਅਤੇ ਆਤਮ ਨਿਰਭਰ ਰਾਸ਼ਟਰ ਬਣਾਉਣਾ ਹੈ। ਇਸ ਟੀਚੇ ਨੂੰ ਹਾਸਲ ਕਰਨ ਵਿੱਚ ਫੌਜ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੈ। ਉਨ੍ਹਾਂ ਕਿਹਾ ਕਿ ਫੌਜੀ ਸਿਰਫ ਸਰਹੱਦਾਂ ਦੇ ਰਾਖੇ ਹੀ ਨਹੀਂ, ਸਗੋਂ ਉਹ ਦੇਸ਼ ਨਿਰਮਾਣ ਦੇ ਵੀ ਮੋਢੀ ਨੇ। ਇੱਕ ਪਾਸੇ ਜਿੱਥੇ ਫੌਜ ਵੱਲੋਂ ਭਾਰਤੀ ਸਰਹੱਦਾਂ ਦੀ ਜ਼ਿੰਮੇਵਾਰੀ ਸੰਭਾਲੀ ਜਾ ਰਹੀ ਹੈ, ਉੱਥੇ ਦੂਜੇ ਪਾਸੇ ਇੱਕ ਵਿਕਸਿਤ ਭਾਰਤ ਦੇ ਨਿਰਮਾਣ ਦੀ ਨੀਂਹ ਰੱਖਣ ਵਿੱਚ ਵੀ ਯੋਗਦਾਨ ਦੇ ਰਹੇ ਨੇ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਮੱਧ ਪ੍ਰਦੇਸ਼ ਦੇ ਇੰਦੌਰ 'ਚ ਆਪਣੀ ਫੇਰੀ ਦੌਰਾਨ ਮਹੂ ਵਿਚਲੇ ਫੌਜੀ ਅਦਾਰੇ ਵਿੱਚ ਕਰਵਾਏ ਗਏ ਪ੍ਰੋਗਰਾਮ ਨੂੰ ਸੰਬੋਧਨ ਕੀਤਾ।
2047, 2047 तक भारत को एक विकसित और आत्मनिर्भर राष्ट्र, बल्कि आप इस राष्ट्र के निर्माण के अग्रदूत भी हैं। आपके नेतृत्व और बलिदान का प्रभाव न केवल सुरक्षा के क्षेत्र में, बल्कि राष्ट्र निर्माण के हर पहलू में देखा जाता है।
ਰੱਖਿਆ ਮੰਤਰੀ ਨੇ ਇਸ ਦੌਰਾਨ ਮਹੂ ਵਿੱਚ Army War College, Infantry School ਅਤੇ Military College of Telecommunication Engineering ਵੱਲੋਂ ਰਾਸ਼ਟਰੀ ਨਿਰਮਾਣ ਵਿੱਚ ਲੰਬੇ ਅਰਸੇ ਤੋਂ ਦਿੱਤੀਆਂ ਜਾ ਰਹੀਆਂ ਸੇਵਾਵਾਂ ਦਾ ਜ਼ਿਕਰ ਕੀਤਾ। ਉਨ੍ਹਾਂ ਕਿਹਾ ਕਿ ਆਪਣੀ ਸਥਾਪਨਾ ਤੋਂ ਲੈ ਕੇ ਇਹ ਸੰਸਥਾਵਾਂ ਭਾਰਤੀ ਫੌਜ ਦੇ ਅਫਸਰਾਂ ਅਤੇ ਸਿਪਾਹੀਆਂ ਨੂੰ ਫੌਜੀ ਰਣਨੀਤੀਆਂ ਅਤੇ ਜੰਗੀ ਹੁਨਰਾਂ ਵਿੱਚ ਨਿਪੁੰਨ ਬਣਾਉਂਦੀਆਂ ਰਹੀਆਂ ਨੇ।